ਅਗਲਾ ਇਹ ਆ ਕਿ ਆਪਾਂ ਸੁੱਕੇ ਦਲਾ ਦੇ ਹਾਂ ਉੱਥੇ ਬੈਠਾ ਕਰਨੀਆਂ ਆ। ਬੜੇ ਹਾਸੋ ਬਣਾ। ਤਾਰਪੁੱਟ ਨੇ ਦਲਾਲ ਇਹ ਮਰੋਤਾ ਦੀ ਜਿਹੜੀ ਆ। ਇਹ ਲਾਉਣਾ ਤਾਂ ਘੰਟਾ ਜ। ਉਹ ਹੀ ਸੱਚੀ ਵੰਦੀ। ਹੋਈ ਤੇ। ਕਰਮਾਂ ਦੇ ਕੋਕੇ। ਔਪ ਕਰਮ ਤੇਰੀ ਸੋਈ ਤੇ। ਕਰਮਾਂ ਦੇ ਕੋਕੇ। ਔਪ ਕਰਮ ਤੇਰੇ ਕਾਜ ਅਧੂਰੇ। ਕਾਜ ਅਧੂਰੇ ਕਰਾ ਦੇ ਬੁੰਦੇ। ਔਪ ਕਰਮ ਤੇਰੇ ਕਾਜ ਅਧੂਰੇ। ਲੇਕੂ ਮਜ਼ਦੂਰਾਂ ਰਿਆਤ ਕਰਾ ਕੇ ਰਾਂਗੇ ਰੋਹ ਰੋਹੇ ਰੋਹ ਰੋਹੇ ਅੰਨ ਸਪੀਕਰੰਟਡ ਦਾ ਕਾਨੂੰਨ ਬੜਵਾ ਕੇ ਰਾਂਗੇ ਰੋਹ ਰੋਹੇ ਬੜਵਾ ਕੇ ਰਾਂਗੇ ਖਾਨਾ ਮਜ਼ਦੂਰਾਂ ਦੀ ਪੈਨਸ਼ਨ ਯੋਜਨਾ ਲਾਗੂ ਕਰਵਾ ਕੇ ਰਾਂਗੇ ਰੋਹ ਰੋਹੇ ਰੋਹ ਰੋਹੇ 100 ਦਿਨ ਮਤੇਗਾ ਤੇ 700 ਰੁਪਏ ਦਿਹਾੜੀ ਕਰਵਾ ਕੇ ਰਾਂਗੇ ਖਾਨਾ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਾ ਕੇ ਰਾਂਗੇ ਰੋਹ ਰੋਹੇ ਰੋਹ ਰੋਹੇ ਇੱਚੋ ਪਾਰਤੀਆਂ ਨੀਤੀਆਂ ਤੋਂ ਬਾਹਰ ਤੁਰ ਬਾਹਰ ਕਢਵਾ ਕੇ ਰਾਂਗੇ ਰੋਹ ਰੋਹੇ ਰੋਹ ਰੋਹੇ ਜਿੰਦਾਬਾਦ ਜਿੰਦਾਬਾਦ ਐਗਲਸ ਕੀ ਜਰਨ ਕਰਦਾ ਸੂਰੂ ਲਾ ਕੇ ਰਹਿ ਰਹੇ ਜਿੰਦਾਬਾਦ ਜਿੰਦਾਬਾਦ ਜਰਨ ਕਰਦਾ ਪੂਰਾ ਕਰ ਰਹੇ ਜਿੰਦਾਬਾਦ ਜਿੰਦਾਬਾਦ ਅਕਸਰ ਜੀ ਜੀ ਬੋਲਦਾ ਬੋਲਾਬਾ ਜਿੰਦਾਬਾਦ ਮੱਤ ਕਰਨ ਨੂੰ ਬੜੀ ਮਾਰ ਨਾਲ ਇੱਕ ਤਰ ਬੋਲਾਬਾ ਮੁਰਦਾਬਾ ਰੱਬ ਨੂੰ ਖਤ ਕਰੂ ਜੀਹਨ ਕਰਵਾ ਮੁਰਦਾਬਾ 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 ਦੇਰੇ ਬਰਾਬਰ ਬੋਲੇ ਮੁਟੋ ਰੱਖ ਲਿਆਗੇ ਜਿੰਦਾਬਾਦ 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 ਢੋਲੀ ਡਕੇ ਕਿਸਾਨ ਰਿਆ ਕਰਾ ਕੇ ਰਹਿਣੇ ਢੋਲੀ ਡਕੇ ਕਿਸਾਨ ਰਿਆ ਕਰਾ ਕੇ ਰਹਿਣਗੇ

ਤਾਂ ਕੇਂਦਰ ਦੀ ਸਰਕਾਰ ਨੇ ਅਣਮੁਖੀ ਤਸ਼ੱਦਦ ਢਾਉਂਦਿਆਂ ਹੋਇਆ ਸਾਡੇ ਤੇ ਅਥਰੂ ਗੈਸ ਔਰ ਉਹ ਹਥਿਆਰ ਜਰੀਲੇ ਹਥਿਆਰ ਇਹਨਾਂ ਨੇ ਜਰੀਲੀਆਂ ਗੈਸਾਂ ਜਿਨ੍ਹਾਂ ਹਥਿਆਰਾਂ ਦੀ ਮਨਾਹੀ ਹੈ ਉਹਨਾਂ ਨੂੰ ਵਰਤਦਿਆਂ ਹੋਇਆਂ ਸਿੱਧੀਆਂ ਗੋਲੀਆਂ ਚਲਾਉਂਦਿਆਂ ਹੋਇਆਂ ਸਾਡੇ ਇੱਕ ਨੌਜਵਾਨ ਸ਼ੁਭਕਰਨ ਸਿੰਘ ਦੇ ਸਿਰ ਵਿੱਚ ਗੋਲੀ ਮਾਰ ਕੇ ਉਹਨੂੰ ਸ਼ਹੀਦ ਕੀਤਾ ਸੈਂਕੜੇ ਨੌਜਵਾਨਾਂ ਨੂੰ ਇਹਨਾਂ ਨੇ ਜ਼ਖਮੀ ਕੀਤਾ ਔਰ ਸੈਂਕੜੇ ਨੌਜਵਾਨ ਇਹਨਾਂ ਨੇ ਗ੍ਰਿਫਤਾਰ ਕੀਤੇ ਬਹੁਤ ਸਾਰੇ ਨੌਜਵਾਨਾਂ ਦੇ ਉੱਤੇ ਅਣਮਨੁੱਖੀ ਤਸ਼ੱਦਦ ਹੋਇਆ ਗਿਆ। ਸੰਵਿਧਾਨ ਦੀਆਂ ਤੱਜੀਆਂ ਉਡਾਈਆਂ ਗਈਆਂ। ਔਰ ਹਾਲਾਂ ਸਾਡੇ ਤਿੰਨ ਨੌਜਵਾਨ ਜਿਨ੍ਹਾਂ ਵਿੱਚ ਗੁਰਕੀਰਤ ਨਵਦੀਪ ਤੇ ਅਨੀਸ਼ ਖਟਕਰ ਹਾਲਾਂ ਵੀ ਹਰਿਆਣੇ ਦੀਆਂ ਜੇਲਾਂ ਦੇ ਵਿੱਚ ਦੱਕੇ ਹੋਏ ਆ ਔਰ ਉਹਨਾਂ ਤੇ ਤਸ਼ੱਦਦ ਵੀ ਹੋਇਆ। ਸੋ ਉਹਨਾਂ ਦੀ ਤੁਰੰਤ ਰਿਹਾਈ ਵਾਸਤੇ ਪੂਰੇ ਭਾਰਤ ਦੇ ਵਿੱਚ ਅੱਜ ਜ਼ਿਲ੍ਹਾ ਹੈੱਡਕੁਆਰਟਰਾਂ ਦੇ ਉੱਤੇ ਭਾਜਪਾ ਦੇ ਪੁਤਲੇ ਫੁਕੇ ਜਾ ਰਹੇ ਆ। ਉਸੇ ਲੜੀ ਨੂੰ ਅੰਜਾਮ ਦੇਣ ਵਾਸਤੇ ਅੱਜ ਗਰਦਾਸਪੁਰ ਜ਼ਿਲ੍ਹੇ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਅਤੇ ਕਿਸਾਨ ਮਜ਼ਦੂਰ ਮੋਰਚੇ ਦੇ ਸਾਂਝੇ ਫੋਰਮਾਂ ਵਿੱਚ ਸ਼ਾਮਲ ਜਥੇਬੰਦੀਆਂ ਵੱਲੋਂ ਇਕੱਤਰਤਾ ਹੋਈ ਹੈ ਔਰ ਨਾਲ ਹੀ ਦੂਸਰਾ ਜਿਹੜਾ ਮਸਲਾ ਸਾਡਾ ਇੱਕ ਹੋਰ ਵਿਸ਼ੇਸ਼ ਹੈ ਕਿ ਇਹਨਾਂ ਨੇ ਸੰਘਰਸ਼ ਕਰ ਰਹੇ ਭਾਜੀ ਕਿਸਾਨਾਂ ਦੀਆਂ ਜਿਹੜੀਆਂ ਮੁੱਢਲੀਆਂ ਲੋੜਾਂ ਦਾ ਇਹਨਾਂ ਨੇ ਕੋਈ ਖਿਆਲ ਨਹੀਂ ਕੀਤਾ ਇਹਨਾਂ ਲਈ ਕੋ ਉਥੇ ਪੱਖਾਨੀਆਂ ਦੀ ਜਾਂ ਬਿਜਲੀ ਦੀ ਵਿਵਸਥਾ ਜਿਹੜੀ ਆ ਕੋਈ ਨਹੀਂ ਜਿਹੜੀ ਹੈਗੀ ਵੀ ਸੀ ਰੈਗੂਲਰ ਉਹਨੂੰ ਨਹੀਂ ਚਲਾ ਰਹੇ ਸਗੋਂ ਉੱਥੇ ਸਪਲਾਈ ਜਿਹੜੀ ਹੈ ਇਹਨਾਂ ਨੇ ਕੱਟ ਕੀਤੀ ਹੈ ਸੋ ਇਹ ਸਾਰੇ ਦੇ ਰੋਸ ਵਜੋਂ 9 ਤਰੀਕ ਨੂੰ ਰੇਲਾਂ ਰੋਕੀਆਂ ਜਾਣੀਆਂ ਜੇਕਰ ਸਰਕਾਰ ਅਮਲ ਨਹੀਂ ਕਰਦੀ ਤਾਂ ਰੇਲ ਰੋਕੋ ਵੀ ਲੰਬਾ ਚੱਲ ਸਕਦਾ ਔਰ ਟਰੈਕਾਂ ਦੀ ਗਿਣਤੀ ਵੀ ਵਧਾਈ ਜਾ ਸਕਦੀ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ ਨਾਲ ਮੇਰੇ ਸਾਡੇ ਦੋਹਾਂ ਫਾਰਮਾਂ ਦੇ ਸਤਕਾਰ ਜਿ ਕੋ ਆਗੂ ਸਹਿਬਾਨ ਅੱਜ ਦਾ ਪੁੱਤ ਪਤਲਾ ਜਿਹੜਾ ਕੇਂਦਰ ਸਰਕਾਰ ਦਾ ਫੁਕਿਆ ਜਾ ਰਿਹਾ ਔਰ ਇਹ ਫੁਕਲਾ ਦੈਨ ਕਰਕੇ ਇਹ ਮਹਿਸੂਸ ਹੋ ਰਿਹਾ ਵਾ ਕਿ ਅਸੀਂ ਦੇਸ਼ ਦੇ ਹਾਕਮਾਂ ਨੂੰ ਇਹ ਦੱਸਣਾ ਚਾਹੁੰਦੇ ਆਂ ਕਿ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਨੂੰ ਤੁਸੀਂ ਅੱਖੋਂ ਪਰੋਖੇ ਕਰਕੇ ਕਦੀ ਵੀ ਸੁੱਖ ਦੀ ਨੀਂਦ ਨਹੀਂ ਸੌ ਸਕੋਗੇ ਕਿਉਂਕਿ ਜਿਹੜੀਆਂ ਮੰਗਾਂ ਨੂੰ ਲੈ ਕੇ ਅੰਦੋਲਨ 23 ਫਰਵਰੀ ਤੋਂ ਸ਼ੁਰੂ ਹੋਇਆ ਸੀਗਾ ਉਸ ਅੰਦੋਲਨ ਦੇ ਵਿੱਚ ਜਿਵੇਂ ਤੋਹਾਂ ਤਸ਼ੱਦਦ ਕੀਤਾ ਵਾ 21 ਫਰਵਰੀ ਤੱਕ ਜਿਵੇਂ ਜਿੱਲਿਆਂ ਵਾਲਾ ਬਾਗ ਬਣਾ ਕੇ ਰੱਖਿਆ ਤੇ ਸ਼ੁਭ ਕਰਨ ਨੂੰ ਸ਼ਹੀਦ ਕੀਤਾ ਵਾ ਅੱਜ ਸ਼ੁਭ ਕਰਨ ਦੀਆਂ ਹਸਤੀਆਂ ਪੂਰੇ ਦੇਸ਼ ਦੇ ਵਿੱਚ ਜਾ ਰਹੀਆਂ ਵਾਂ ਜਿਵੇਂ ਭਾਜਪਾ ਦੇ ਕਾਰਕੁਨਾਂ ਦਾ ਵਿਰੋਧ ਹੋ ਰਿਹਾ ਵਾ ਇਹਦਾ ਮਤਲਬ ਹੀ ਦੇਸ਼ ਦੀ ਕੱਲੇ-ਕੱਲੇ ਲੋਕਾਂ ਦੇ ਕੰਨ ਦੇ ਵਿੱਚ ਜਿਹੜੀ ਆਵਾਜ਼ ਪਾਉਣੀ ਚਾਹੁੰਦੇ ਸੀ ਮੋਰਚਿਆਂ ਦੇ ਲੋਕ ਉਹਨਾਂ ਨੇ ਮੋਰਚੇ ਦੇ ਆਗੂਆਂ ਨੇ ਉਹ ਆਪਣਾ ਕੰਮ ਕਰ ਦਿੱਤਾ ਵਾ ਪਹਿਲੀ ਵਾਰ ਆਊਗਾ ਦੇਖ ਦੇ ਇਤਿਹਾਸ ਦੇ ਵਿੱਚ ਕਿ ਕਿਸਾਨੀ ਮੰਗਾ ਮਸਲਿਆਂ ਤੇ ਐਰਕੀ ਵਾਲੀ ਚੋਣ ਜਿਹੜੀ ਲੜੀ ਜਾਊਗੀ ਨਹੀਂ ਤੇ ਇਸ ਤੋਂ ਪਹਿਲਾਂ ਚੋਣਾਂ ਜਿਹੜੀਆਂ ਵਾ ਉਹ ਕਦੀ ਕਿਸਾਨਾਂ ਦੇ ਮਸਲੇ ਨਹੀਂ ਕੇ ਸਾਹਮਣੇ ਆਏ ਐਰਕੀ ਸਾਹਮਣੇ ਆ ਰਹੇ ਆ ਬੋਲ ਰਹੀਆਂ ਵਾ ਵਿਰੋਧੀ ਧਿਰਾਂ ਵੀ ਕਿ ਐਮਐਸਪੀ ਗਰੰਟਰ ਦਾ ਕਾਨੂੰਨ ਵੀ ਬਣਾਵਾਂਗੇ ਔਰ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਵੀ ਕਰਾਂਗੇ ਇਹ ਸਿਰਫ ਭਾਰਤ ਦੇ 140 ਕਰੋੜ ਲੋਕਾਂ ਦਾ ਏਕਾ ਬੋਲ ਰਿਹਾ ਵਾ ਇਹਦੇ ਵਿੱਚ ਅਪੀਲ ਕਰਾਂਗੇ ਤੁਹਾਡੇ ਮਾਧਿਅਮ ਰਹੀਂ ਵੀ ਇਹ ਅੰਦੋਲਨ ਕੱਲੇ ਕਿਸਾਨ ਦਾ ਜਾਂ ਮਜ਼ਦੂਰ ਦਾ ਨਹੀਂ ਜੇ ਹਰੇਕ ਵਰਗ ਦਾ ਅੰਦੋਲਨ ਜੇ ਜਿੱਥੇ ਐਮਐਸਪੀ ਦਾ ਗਾਰੰਟੀ ਦਾ ਕਾਨੂੰਨ ਉਹ ਕਿਸਾਨਾਂ ਮਜ਼ਦੂਰਾਂ ਨੂੰ ਜ਼ਰੂਰੀ ਆ ਉਥੇ ਜਿਨ੍ਹਾਂ ਖਰੀਦ ਕੇ ਖਾਣਾ ਉਹਨਾਂ ਵਾਸਤੇ ਵੀ ਜ਼ਰੂਰੀ ਆ ਜਿਹੜੀ ਚੀਜ਼ ਦੀ ਐਮਐਸਪੀ ਆ ਜਿਵੇਂ ਕਣਕ 22 ਰੁਪਏ ਕਿਲੋ 35 40 ਰੁਪਏ ਕਿਲੋ 30 ਰੁਪਏ ਕਿਲੋ ਆਟਾ ਮਿਲ ਜਾਂਦਾ ਵਾ ਜਿਵੇਂ ਚੌਲ 22 ਰੁਪਏ ਕਿਲੋ ਝੋਨਾ ਤੇ 40 45 ਚਾਵਲ ਮੋਟਾ ਮਿਲ ਜਾਂਦਾ ਵਾ ਬਾਸਮਤੀ ਤੇ ਐਮਐਸਪੀ ਹੈ ਨਹੀਂ ਉਹ 2000 ਨੂੰ ਕੁਇੰਟਲ ਵੀ ਖਰੀਦ ਕੇ ਅਗਲਾ ਆਪਣਾ ਬ੍ਰਾਂਡ ਲਾ ਕੇ ਵੀ ਲਾਲ ਕਿਲਾ ਬ੍ਰਾਂਡ ਆਏ 10 ਕਿਲੋ ਦੀ थैਲੀ ਬੇਸ਼ੱਕ ਉਹ 2000 ਦੀ ਵਿੱਚ ਉਹਨੂੰ ਕੋਈ ਪੁੱਛਣ ਵਾਲਾ ਨਹੀਂ ਇਸੇ ਤਰ੍ਹਾਂ ਹੀ ਫਲਾਂ ਸਬਜ਼ੀਆਂ ਦੁੱਧ ਦੇ ਉੱਤੇ ਐਮਐਸਬੀ ਫਰੂਟ ਦੇ ਉੱਤੇ ਹੈ ਨਹੀਂ ਉਹਦਾ ਕਰਕੇ ਜਿਹੜੀ ਚੀਜ਼ ਕਾਰਪੋਰੇਟ ਦੇ ਗਦਾਮ ਚ ਆ ਜਾਂਦੀ ਆ ਉਹਦੀ ਨਕਲੀ ਥੋੜ ਪੈਦਾ ਕਰਕੇ ਜਿਵੇਂ ਖਪਤਕਾਰ ਨੂੰ ਲੁੱਟਿਆ ਜਾਂਦਾ ਵਾ ਅਸੀਂ ਕਹਿੰਨੇ ਆ ਵੀ ਜਿੱਥੇ ਐਮਐਸਪੀ ਆ ਉੱਥੇ ਐਮਆਰਪੀ ਵੀ ਹੋਣੀ ਚਾਹੀਦੀ ਆ ਖਪਤਕਾਰ ਨੂੰ ਪਤਾ ਹੋਵੇ ਵੀ ਮੇਰੇ ਪਤੀਲੀ ਦੇ ਵਿੱਚ ਦਾਲ ਆਣ ਕੇ ਜੇ ਕਿਸਾਨ ਕੋਲੋਂ 30 ਰੁਪਏ ਆਈ ਤੇ ਮੇਰੇ 40 ਰੁਪਏ ਪਤੀਲੀ ਚ ਪੈ ਜੂਗੀ ਜੇ ਕਿਸਾਨ ਕੁੰਦੇ 10 ਰੁਪਏ ਕਿਲੋ ਆਲੂ ਵੇਚੇ ਤੇ ਮੈਨੂੰ 15 ਮਿਲ ਜਾਣਗੇ ਇਹ ਚੀਜ਼ਾਂ ਵਾਸਤੇ ਹਰੇਕ ਵਰਗ ਨੂੰ ਇਕੱਠੇ ਹੋਣ ਕੇ ਲੜਨ ਦੀ ਜ਼ਰੂਰਤ ਏ ਅਸੀਂ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਹੀਂ ਕਿ ਅੰਦੋਲਨ ਅਜ 55ਵੇਂ ਦਿਨ ਦੇ ਵਿੱਚ ਚੱਲ ਰਿਹਾ ਵਾ ਅੱਜ ਪੂਰੇ ਦੇਸ਼ ਭਰ ਦੇ ਵਿੱਚ ਕੇਂਦਰ ਸਰਕਾਰ ਦੇ ਪੁਤਲੇ ਫੂਕੇ ਦੱਸਣਾ ਚਾਹੁੰਦੇ ਆਂ ਕਿ ਸਾਡੇ ਜਿਹੜੇ ਨੌਜਵਾਨ ਗ੍ਰਿਫਤਾਰ ਕੀਤੇ ਆ ਉਹਨਾਂ ਨੂੰ ਜਲਦੀ ਰਿਹਾ ਕਰੋ ਜਿਹੜਿਆਂ ਕਾਤਲਾਂ ਨੇ ਸ਼ੁਭ ਕਰਨ ਦੇ ਸਿੱਧੀ ਗੋਲੀ ਮਾਰੀ ਆ ਉਹਨਾਂ ਕਾਤਲਾਂ ਤੇ ਬਣਦੀ ਕਾਰਵਾਈ ਤਹਿਤ ਪਰਚਾ ਜਾਰਜ ਕਰਕੇ ਉਹਨਾਂ ਨੂੰ ਜੇਲ੍ਹੀ ਡੱਕੋ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵਿਰੋਧ ਦਾ ਤੁਹਾਨੂੰ ਰੋਜ਼ ਸਾਹਮਣਾ ਕਰਨਾ ਪਊਗਾ ਇਹ ਪ੍ਰਚੰਡ ਜਿਹੜੀ ਲਹਿਰ ਵਾ ਇਹ ਹੋਰ ਅੱਗੇ ਜਾਊਗੀ ਸੋ ਧੰਨਵਾਦ ਕਰਦੇ ਆ ਮੀਡੀਆ ਦਾ ਧੰਨਵਾਗਾਰਤ ਕਰਦੇ ਇੰਨੀ ਤੋ ਪਛਾਈਆਂ ਸੰਗਤਾਂ ਦਾ 9 ਆਪਣਾ ਅਪ੍ਰੈਲ ਨੂੰ ਰੇਲ ਦਾ ਚੱਕਾ ਵੀ ਜਾਮ ਹੋਊਗਾ ਜੇ ਇਹਨਾਂ ਮੰਗਾ ਮਸਲਿਆਂ 'ਲੇ ਧਿਆਨ ਨਾ ਦਿੱਤਾ ਸਾਡੇ ਨੌਜਵਾਨ ਰਿਹਾਂ ਨਾ ਕੀਤੇ ਪਾਣੀ ਦਾ ਬਿਜਲੀ ਬੰਦ ਦਾ ਬੰਦੋਬਸਤ ਅੰਦੋਲਨਾਂ ਦੇ ਥਾਜਾ ਦੇ ਨਾਂ ਕੀਤਾ ਤੇ ਰੀਲ ਦਾ ਚੱਕਾ ਵੀ ਜਾਮ ਹੋਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ